ਹਾਂਜੀ ਮਿੱਤਰੋ, ਅੱਜ ਦਰਸ਼ਨ ਕਰਾਉਣ ਜਾ ਰਹੇ ਆ ਬਈ ਹਰੇ ਸਵਰਾਜ ਝੋਟੇ ਦੇ। ਪੁਰਾਣਾ ਬ੍ਰਾਂਡ ਆ ਸਵਰਾਜ ਦਾ ਬਈ। ਉੱਨੀ ਸੌ ਅਠੱਤਰ ਮਾਡਲ ਆ ਮਿੱਤਰੋ ਤੇ ਸਵਰਾਜ ਸੱਤ ਸੌ ਪੈਂਤੀ ਦੇਖ ਸਕਦੇ ਹੋ ਤੁਸੀਂ। ਹਰਾ ਸਵਰਾਜ ਕਹਿੰਦੇ ਸੀ ਇਹਨੂੰ। ਤੇ ਕਿਤੇ ਤੇਲ ਲੀਕੇਜ ਦਿਖਾ, ਕਿਤੇ ਨਹੀਂ ਹੈਗੀ, ਐਨ ਪਿਆ ਸੁੱਕਾ। ਉੱਨੀ ਸੌ ਅਠੱਤਰ ਮਾਡਲ। ਲਓ ਵੀ, ਇਹ ਵੀ ਬ੍ਰਾਂਡ ਹੈਗਾ। ਉਹ ਕਿੱਥੇ ਨਿਕਲਦਾ ਹੈਗਾ ਤੇਲ ਕਿਤੋਂ, ਕੋਈ ਸੀਲ ਲੀਕ ਨਹੀਂ, ਹਾਂ ਨਾ ਹੈਗਾ ਬਸ ਸਮਝ ਲਓ ਤੁਸੀਂ। ਆਹ ਪਾਈਪਾਂ ਉੱਪਰ ਮਾੜੀਆਂ ਮੋਟੀਆਂ ਦਾ ਤਾਂ ਵਾਪਸੀ ਵਾਲੀ ਤਾਂ ਹੋ ਜਾਂਦੀ ਹੈ ਲੀਕ ਲੂਕ, ਇਹਦਾ ਪਤਾ ਹੀ ਹੈ ਸਾਰਿਆਂ ਨੂੰ, ਦੇਖ ਸਕਦੇ ਹੋ ਤੁਸੀਂ। ਸੰਤਾਲੀ ਸਾਲ ਹੋ ਗਏ ਬਈ ਸਾਡੇ ਪਿੰਡ 'ਚ ਇਹਦੇ ਨਾਲ ਦੇ ਦੋ ਟਰੈਕਟਰ ਨੇਗੇ। ਬਹੁਤ ਸਿਰਾ ਚੀਜ਼ ਹੈ। ਤੇ ਉੱਪਰਲੇ ਪਾਸੇ ਸ਼ੋਅ ਤਾਂ ਹਰੇ ਰੰਗ ਦੀ ਪਈ ਆ, ਸਾਈਡ ਤੋਂ ਬਈ ਜਰਿਆ ਪਿਆ ਹੈਗਾ। ਤੇ ਬਈ ਊਂ ਬਹੁਤ ਵਧੀਆ ਟਰੈਕਟਰ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰੋਂ ਵੀ ਅੱਗੇ ਸਲੈਂਸਰ ਹੁੰਦਾ ਸੀ ਬਈ, ਜਮਾਂ ਐਨ ਪਿਸਟਨਾਂ ਦੇ ਇਹਦੇ ਅੱਗੇ ਸਲੈਂਸਰ ਹੁੰਦਾ ਸੀ। ਰੇਸ਼ ਵੀ ਉਵੇਂ ਦੇਖ ਲਓ ਪ੍ਰੋਪਰ ਜਿਵੇਂ ਹੁਣ ਸਵਰਾਜਾਂ ਦੇ ਆਉਂਦੀ ਹੈਗੀ। ਤੇ ਚੱਕੇ ਚੁੱਕੇ ਵੀ ਬਾਈ ਐਨ ਵਧੀਆ ਪਏ ਨੇਗੇ, ਮਗਰਿਆਟ ਕੱਲੇ ਲੱਗੇ ਹੋਏ ਨੇਗੇ। ਬੜਕ ਸੁਣੋ ਬਈ। ਜੇਕਰ ਬਾਈ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਹਨਾ, ਤਾਂ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਆ ਕਰੋ ਇੱਦਾਂ ਦੀਆਂ ਵੀਡੀਓ ਦੇਖਣ ਲਈ।